ਦਿਓ TTI ਸਾਹਿਬ ਨੂੰ। ਹੈਂ, L83 Gandhi ਦਾ ਨਾਂ ਲੈ ਦਿੰਦਾ, ਗਾਂਧੀ ਕਹਿੰਦਾ L97 ਕਰੂ, L97 ਕਹਿੰਦਾ ਗੁਰਜੀਤ ਕਰੂ। ਬਸ ਇਹ ਆਪਸ 'ਚ ਇਹਨਾਂ ਦੇ ਆਪ 'ਚ ਚੱਲੀ ਜਾਂਦਾ ਸਾਰਾ ਕੰਮ। ਕੋਈ ਰਸੀਟ ਨਹੀਂ ਆ ਰਹੀ ਡੀਪੂ ਦੀ, ਕੁਛ ਨਹੀਂ ਆ ਰਿਹਾ। ਖਾਲੀ ਭਜਾਉਂਦੇ ਹੇਂ ਹੇਂ ਦੰਦ ਕੱਢੀ ਜਾਂਦੇ ਨੇ ਵੀ ਖਾਲੀ ਭਜਾਉਂਦੇ ਫਿਰੀ ਜਾਓ। ਜੇ ਕਹਿੰਦੇ ਆ, ਉਹ ਉਹਨੂੰ ਕਹੀ ਜਾਂਦਾ, ਉਹ ਉਹਨੂੰ ਕਹੀ ਜਾਂਦਾ।
ਮੇਰਾ ਨਾਮ ਸੰਜੀਵ ਕੁਮਾਰ ਹੈ, ਇੰਸਪੈਕਟਰ।
ਸਰ, ਇੱਕ ਤੁਹਾਡੇ PRTC workshop ਤੋਂ ਇੱਕ ਕੰਡਕਟਰ ਹੈ ਸ਼ਾਇਦ, ਉਸ ਵੱਲੋਂ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਵੀ ਉਹ ਇਲਜ਼ਾਮ ਲਾ ਰਿਹਾ ਸਿੱਧਾ ਹੀ ਨਾਮ ਲੈ ਕੇ, ਕੀ ਕਾਰਨ ਹੈ ਉਹ?
ਉਹ ਕੰਡਕਟਰ ਹੈ ਮਿਲਖਾ ਸਿੰਘ, OSBK 119 number ਆ ਉਹਦਾ। ਜਿਹੜੇ ਉਹ ਇਲਜ਼ਾਮ ਲਾ ਰਿਹਾ, ਉਹ ਝੂਠੇ ਨੇ, ਬੇਬੁਨਿਆਦ ਨੇ, ਕਿਉਂਕਿ ਸਾਡੇ ਜਿਹੜੇ ਚੀਫ ਇੰਸਪੈਕਟਰ ਕਰਮਚੰਦ ਗਾਂਧੀ ਜੀ ਨੇ, ਬਿਲਕੁਲ ਇਮਾਨਦਾਰ ਨੇ। ਜਿਹੜੀ ਸੀਟ ਤੇ ਉਹਨਾਂ ਨੂੰ ਲਾਉਂਦੇ, ਪੂਰਾ ਇਮਾਨਦਾਰੀ ਨਾਲ ਕੰਮ ਕਰਦੇ ਨੇ। ਇੱਕ ਗੁਰਜੀਤ ਸਿੰਘ ਜੀ ਨੇ ਡਿਊਟੀ ਕਲਰਕ ਤੇ ਇੱਕ ਬਲਜੀਤ ਸਿੰਘ TTI, ਜਿਹੜੇ ਤਿੰਨੇ ਬੰਦੇ ਪੂਰੇ ਇਮਾਨਦਾਰ ਨੇ। ਅੱਜ ਤੱਕ ਕਦੇ ਉਹਨਾਂ ਨੇ ਕਿਸੇ ਤੋਂ ਇੱਕ ਪੰਜੀ ਦੀ ਉਹ ਨਹੀਂ ਕੀਤੀ ਹੈਗੀ। ਉਹ ਉਹਨਾਂ ਦੇ ਬੇਬੁਨਿਆਦ ਝੂਠੇ ਇਲਜ਼ਾਮ ਲਾ ਰਿਹਾ ਉਹ।
ਕਾਰਨ ਕੀ ਹੈ ਸਰ?
ਅਸਲ ਦੇ ਵਿੱਚ ਉਹ ਹੋਇਆ ਵਾ ਥੋੜਾ ਜਿਹਾ ਅਪਸੈਟ, ਉਹਦੇ ਕਰਕੇ। ਜਦ ਤਾਂ ਸਾਨੂੰ ਤਾਂ ਸਮਝ ਤੋਂ ਬਾਹਰ ਆ ਵੀ ਬੰਦਾ ਨਸ਼ਾ ਨੁਸ਼ਾ ਜ਼ਿਆਦਾ ਕਰਕੇ ਬੋਲ ਰਿਹਾ ਉਹ ਜਾਂ ਕੀ ਚੱਕਰ ਆ ਉਹਦਾ, ਸਮਝ ਤੋਂ ਬਾਹਰ ਆ।
ਕਿਉਂਕਿ ਸਰ, ਦੇਖਿਆ ਜਾ ਰਿਹਾ ਉਹ ਹੁਣ ਵੀ ਐਜ਼ ਏ ਮੁਲਾਜ਼ਮ ਹੈਗਾ, ਕਿਉਂਕਿ ਉਹਦੀ ਵੀਡੀਓ ਅਸੀਂ ਦੇਖ ਰਹੇ ਹਾਂ 2021 ਜਾਂ 22 ਤੋਂ ਐਵੇਂ ਤੋਂ ਚੱਲਦੀ ਆ ਰਹੀ ਹੈ, ਪਰ ਉਸ ਤੇ ਕਾਰਵਾਈ ਨਹੀਂ ਹੋ ਰਹੀ। ਕੀ ਚੱਕਰ ਹੈ ਫਿਰ ਇਹ?
ਉਹ ਤੇ ਕਾਰਵਾਈ ਹੋਏਗੀ, ਕੱਲ੍ਹ ਨੂੰ ਹੋਏਗੀ, ਅੱਜ ਛੁੱਟੀ ਸੀ। ਉਹਨੂੰ ਜਿੰਨੀ ਦੇਰ ਆਪਾਂ ਵੋਲਵੋ ਤੇ ਚਲਾਉਂਦੇ ਆ ਸਹੀ ਆ, ਜੇ ਆਪਾਂ ਉਹਨੂੰ ਲੋਕਲ ਰੂਟ ਤੇ ਪਾਉਂਦੇ ਆ ਤਾਂ ਉਹ ਇਹ ਇਸ ਤਰ੍ਹਾਂ ਦੀਆਂ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਬਣਾ ਵਾਇਰਲ ਕਰਦਾ ਉਹ।
ਉਸ ਵੱਲੋਂ ਇਹ ਕਿਹਾ ਗਿਆ ਹੈ ਵੀ ਮੈਂ ਕਿੰਨੇ ਸਾਲਾਂ ਤੋਂ ਜਾਂ ਅਸੀਂ ਮਤਲਬ ਇਕੱਠੇ ਹੋ ਕੇ ਉੱਪਰ ਕੰਪਲੇਂਟ ਵੀ ਕਰ ਰਹੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ। ਹੁਣ ਇਹ ਮੀਡੀਆ ਤੇ, ਸੋਸ਼ਲ ਮੀਡੀਆ ਤੇ, ਨਿਊਜ਼ ਚੈਨਲ ਤੇ ਵੀਡੀਓ ਚੱਲੀ ਹੈ ਤਾਂ ਹੁਣ ਇਹ ਪ੍ਰਸ਼ਾਸਨ ਹਰਕਤ 'ਚ ਆਇਆ ਹੈ। ਕੀ ਕਾਰਨ ਹੈ ਸਰ?
ਕੋਈ ਉਹ ਨਹੀਂ ਹੈਗਾ, ਪੂਰੇ ਇਹ ਡਿਪਾਰਟਮੈਂਟ ਇਸ ਤਰ੍ਹਾਂ ਦਾ ਹੈ, ਕਿਸੇ ਦੀ ਵੀ ਸਭ ਹਰੇਕ ਬੰਦੇ ਦੀ ਸੁਣਵਾਈ ਹੁੰਦੀ ਹੈ। ਉਹ ਬੰਦਾ ਹਰੇਕ ਗਰੁੱਪ ਦੇ ਵਿੱਚ ਵੀਡੀਓ ਦੇ ਵਿੱਚ ਬਕਵਾਸ ਮਾਰਦਾ ਹੈ ਵੀ PRTC 'ਚ ਬੱਸਾਂ ਨਹੀਂ ਪੈਣੀਆਂ ਚਾਹੀਦੀਆਂ, ਕੱਚੇ ਮੁਲਾਜ਼ਮ ਪੱਕੇ ਨਹੀਂ ਹੋਣੇ ਚਾਹੀਦੇ। ਕਿਉਂ PRTC PRTC ਦੇ ਵਿੱਚ ਜੇ ਬੱਸਾਂ ਪੈਣਗੀਆਂ ਆਪਣੀ ਮਲਕੀਅਤ ਦੀਆਂ, ਤਾਂ ਹੀ ਇਹ ਅੱਗੇ ਵਧੂ ਫੁੱਲੂਗੀ।
ਕਿਹਾ ਜਾ ਰਿਹਾ ਵੀ ਪੱਕੇ ਨਹੀਂ ਹੋਣੇ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ? ਉਹਦੇ ਕਹਿਣ ਨਾਲ ਕੁਝ ਨਹੀਂ ਹੋਣਾ।
ਨੇ ਕੰਡਕਟਰ ਹੈ, ਡਰਾਈਵਰ ਇੰਨੀ ਮਿਹਨਤ ਕਰ ਰਿਹਾ, ਅਗਰ ਉਹ ਕੱਚਾ ਹੀ ਰਹਿ ਗਿਆ ਤਾਂ ਉਹਦਾ ਫਾਇਦਾ ਕੀ ਹੋਏਗਾ ਸਰ?
ਅਸੀਂ ਤਾਂ ਆਪ ਕਹਿ ਰਹੇ ਹਾਂ ਵੀ ਜਿਹੜਾ ਕੱਚਾ ਸਟਾਫ ਹੈ ਸਾਰਾ ਰੈਗੂਲਰ ਹੋਣਾ ਚਾਹੀਦਾ ਹੈ, ਸਭ ਇਕਸਾਰ ਹੋਣੇ ਚਾਹੀਦੇ ਨੇ।
ਠੀਕ, ਹੁਣ ਸਰ ਫਿਰ ਉਸ ਤੇ ਬਣਦੀ ਕਾਰਵਾਈ ਕੀ ਕੀਤੀ ਜਾਏਗੀ?
ਉਹ ਕੱਲ੍ਹ ਨੂੰ ਦਫ਼ਤਰ ਖੁੱਲ੍ਹੇਗਾ, ਫਿਰ ਅਸੀਂ ਮੈਨੇਜਮੈਂਟ ਜੋ ਮੈਨੇਜਮੈਂਟ ਨੂੰ ਮਿਲਾਂਗੇ, ਆਪਣਾ ਚਿੱਠੀ ਪੱਤਰ ਦਵਾਂਗੇ, ਜੋ ਕਾਰਵਾਈ ਮੈਨੇਜਮੈਂਟ ਨੇ ਕਰਨੀ ਹੈ ਉਹ ਮੈਨੇਜਮੈਂਟ ਕਰੇਗੀ।
ਸੁਲਤਾਨ ਸਿੰਘ ਹੈ ਜੀ।
ਸਰ, ਇਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਠੀਕ ਹੈ ਜੀ, ਤੁਹਾਡੇ PRTC ਦੇ ਵਰਕਰ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਸਿੱਧਾ ਤੌਰ ਤੇ, ਕੀ ਕਹਿਣਾ ਇਸ ਬਾਰੇ?
ਦੇਖੋ, ਜੋ ਵੀ ਉਸ ਬੰਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਹੈ, ਉਹ ਕੰਡਕਟਰ ਹੈ PRTC ਦਾ, ਪਟਿਆਲਾ ਡਿਪੂ ਦਾ। ਜੋ ਵੀ ਇਲਜ਼ਾਮ ਉਹਨੇ ਸਾਡੇ ਅਧਿਕਾਰੀਆਂ ਤੇ ਲਾਏ ਨੇ, ਟ੍ਰੈਫਿਕ ਬ੍ਰਾਂਚ ਦੇ ਸਾਡੇ ਅਧਿਕਾਰੀ TTI ਸਾਹਿਬ ਤੇ ਲਾਏ ਨੇ, ਬਿਲਕੁਲ ਬੇਬੁਨਿਆਦ ਤੇ ਝੂਠੇ ਇਲਜ਼ਾਮ ਲਾਏ ਨੇ, ਬਿਨਾਂ ਕਿਸੇ ਤੱਥਾਂ ਦੇ ਆਧਾਰ ਤੇ ਲਾਏ ਨੇ। ਸਾਡੇ ਟ੍ਰੈਫਿਕ ਦੇ ਅਧਿਕਾਰੀ ਇੰਨੇ ਕੁ ਇਮਾਨਦਾਰ ਨੇ ਵੀ ਉਹਨਾਂ ਦੀ ਕੋਈ ਮਿਸਾਲ ਮਤਲਬ ਕਿ ਅਸੀਂ ਦੇ ਨਹੀਂ ਸਕਦੇ।
ਹੁਣ ਮਾਣਯੋਗ ਹਾਈ ਕੋਰਟ ਵੱਲੋਂ ਜੋ ਵੀ ਟਾਈਮ ਟੇਬਲਾਂ ਦੇ ਸੰਬੰਧ ਜੋ ਵੀ ਫੈਸਲੇ ਆਏ ਨੇ, ਜੋ ਕਿ PRTC ਦੇ ਹਿੱਤ ਚ ਆਏ ਨੇ, ਵੀ ਜੋ ਵੀ ਨਜਾਇਜ਼ ਬੱਸਾਂ ਚੱਲਦੀਆਂ ਹਨ ਜਾਂ ਸੀਪੀ ਪਰਮਿਟ ਸਨ ਜਾਂ ਜਿਵੇਂ ਵੀ ਸਨ, ਉਹਨਾਂ ਤੇ ਜਿੰਨੀ ਵੀ ਕਾਰਵਾਈ ਚੱਲ ਰਹੀ ਹੈ ਬੜੇ ਹੀ ਸੁਚੱਜੇ ਢੰਗ ਨਾਲ ਇਹਨਾਂ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਨਵੇਂ ਟਾਈਮ ਟੇਬਲ ਬਣਾਏ ਜਾ ਰਹੇ ਨੇ, ਬਿਲਕੁਲ PRTC ਨੂੰ ਹਿੱਤ 'ਚ ਰੱਖ ਕੇ, PRTC ਨੂੰ ਵਾਧੇ ਵੱਲ ਵੇਖ ਕੇ ਉਹ ਟਾਈਮ ਟੇਬਲ ਬਣਾਏ ਜਾਣੇ। ਜਿੱਥੇ ਵੀ ਕਿਸੇ ਪ੍ਰਾਈਵੇਟ ਦਾ ਟਾਈਮ ਗਲਤ ਪਿਆ ਹੋਇਆ ਸੀ ਜਾਂ ਪਹਿਲਾਂ, ਜਾਂ ਉਹ ਕੋਈ ਸੀਪੀ ਪਰਮਿਟ ਕਲੱਬ ਕਰਕੇ ਚਲਾ ਰਹੇ, ਉਹ ਸਾਰੇ ਟਾਈਮ ਉਹਨਾਂ ਦੇ ਕੱਢੇ ਗਏ ਨੇ ਟਾਈਮ ਟੇਬਲਾਂ ਦੇ ਵਿੱਚੋਂ। ਸੋ ਇੰਨੀ ਕੁ ਇਮਾਨਦਾਰੀ ਹੈ ਉਹਨਾਂ ਦੀ, ਬਸ ਅਸੀਂ ਇਸ ਤੋਂ ਜ਼ਿਆਦਾ ਬਿਆਨ ਨਹੀਂ ਕਰ ਸਕਦੇ। ਜਿਹੜੇ ਉਹਨੇ ਇਲਜ਼ਾਮ ਲਾਏ ਨੇ ਵੀ ਰੋਟੇਸ਼ਨਾਂ ਬਣਵਾ ਲਓ, ਪੈਸੇ ਦਿਓ, ਰੋਟੇਸ਼ਨਾਂ ਬਣਵਾ ਲਓ। ਦੇਖੋ, ਰੋਟੇਸ਼ਨਾਂ ਨੇ PRTC ਦੀਆਂ ਆਪਣੀਆਂ, ਪਹਿਲੀ ਗੱਲ ਤੇ ਇਹ ਇੱਥੇ ਹੀ ਸਾਬਤ ਹੁੰਦਾ, PRTC ਦੀਆਂ ਆਪਣੀਆਂ ਰੋਟੇਸ਼ਨਾਂ, PRTC ਆਪਣੀਆਂ ਰੋਟੇਸ਼ਨਾਂ ਬਣਵਾਉਣ ਵਾਸਤੇ ਆਪਣੇ ਅਧਿਕਾਰੀਆਂ ਨੂੰ ਕਿਉਂ ਪੈਸੇ ਦੇਗੀ?
ਬਿਲਕੁਲ ਜੀ, ਬਿਲਕੁਲ।
ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਆ। ਰੋਟੇਸ਼ਨਾਂ ਜਿਹੜੀਆਂ ਨੇ ਉਹ ਲੋਕਾਂ ਦੀ ਸਰਵਿਸ ਨੂੰ, ਲੋਕਾਂ ਦੀ ਸਹੂਲਤ ਨੂੰ ਵੇਖ ਕੇ ਬਣਦੀਆਂ ਹੁੰਦੀਆਂ। ਜਿਹੜੇ ਰੂਟ ਤੇ ਜ਼ਿਆਦਾ ਆਵਾਜਾਈ ਹੈ, ਰਸ਼ ਜ਼ਿਆਦਾ ਪੈਂਦਾ, ਉੱਥੇ ਉਸ ਹਿਸਾਬ ਦੀ ਸਰਵਿਸ ਵੇਖ ਕੇ 5 ਮਿੰਟ ਦੀ ਸਰਵਿਸ ਚਲਾਉਣੀ ਹੈ, 10 ਮਿੰਟ ਦੀ ਸਰਵਿਸ ਚਲਾਉਣੀ ਹੈ, ਉਸ ਹਿਸਾਬ ਨਾਲ ਉੱਥੇ ਉਹ ਸਰਵਿਸ ਚਲਾਈ ਜਾਂਦੀ ਤੇ ਉਸ ਹਿਸਾਬ ਨਾਲ ਰੋਟੇਸ਼ਨਾਂ ਬਣਾਈਆਂ ਜਾਂਦੀਆਂ। ਜਿਵੇਂ ਹੁਣ ਨਾਭਾ ਮਲੇਰਕੋਟਲਾ ਹੋ ਗਿਆ, ਸਮਾਣਾ ਪਾਤੜਾਂ ਹੋ ਗਿਆ, ਇਹ ਮੋਨੋਪੋਲੀ ਰੂਟ ਨੇ। ਮੋਨੋਪੋਲੀ ਰੂਟਾਂ ਤੇ ਇੱਥੇ ਤਕਰੀਬਨ 10-10 ਮਿੰਟ ਦੀ ਸਰਵਿਸ ਹੈ ਬੱਸਾਂ ਦੀ, ਤੇ ਇਸ ਰੂਟ ਤੇ ਸਵਾਰੀ ਵੀ ਬਹੁਤ ਜ਼ਿਆਦਾ। ਇਸ ਕਰਕੇ ਉਹ ਜਿਹੜੀਆਂ ਸਵੇਰ ਵਾਲੀਆਂ ਕੁਝ ਕੁ ਵੀਡੀਓ ਪਹਿਲੇ ਟਾਈਮ ਵਾਲੀਆਂ ਨੇ ਜਿਹੜੀਆਂ, ਹਾਂ, ਉਹੀ ਮੈਂ ਦੱਸਣ ਲੱਗਾ, ਜੋ ਉਹ ਵੀਡੀਓ ਸ਼ੋ ਤੁਹਾਨੂੰ ਦੇ ਰਿਹਾ, ਜਿਹੜਾ ਤੁਹਾਡੇ ਥਰੂ ਵਾਇਰਲ ਕਰ ਰਿਹਾ, ਉਹ ਸਿਰਫ ਸਵੇਰ ਵਾਲੀਆਂ, ਜਿਹਦੇ ਵਿੱਚ ਕੋਈ 5-7 ਸਵਾਰੀਆਂ ਵਿਖਾਈਆਂ, 10 ਸਵਾਰੀਆਂ।
ਪਾ ਰਿਹਾ, ਉਹ ਖਾਲੀ ਪਈਆਂ ਨੇ ਬੱਸਾਂ, ਉਹਦੇ ਵੱਲੋਂ ਇਹ ਕਹਿਣਾ। ਬਿਲਕੁਲ
ਜੋ ਪਟਿਆਲੇ ਤੋਂ ਪਹਿਲੇ ਟਾਈਮ ਸਟਾਰਟ ਕਰਦੇ ਨੇ, ਤਕਰੀਬਨ ਪਹਿਲੇ ਟਾਈਮਾਂ 'ਚ ਜੋ ਡਿਊਟੀਆਂ ਵਗੈਰਾ ਵਾਲੇ ਨੇ ਉਹੀ ਬੰਦੇ ਸਫ਼ਰ ਕਰਦੇ ਨੇ ਜਿਨ੍ਹਾਂ ਦੂਰ ਡਿਊਟੀਆਂ ਤੇ ਜਾਣਾ ਹੁੰਦਾ। ਤੇ ਇੱਕ ਸਟੇਸ਼ਨ ਤੋਂ ਪਟਿਆਲੇ ਤੋਂ ਗੱਡੀ ਸਟਾਰਟ ਕਰ ਰਹੀ ਹੈ, ਉਹਨੇ ਉੱਥੋਂ ਕੋਈ 5 ਤੋਂ 10 ਸਵਾਰੀਆਂ ਲੈ ਕੇ ਚੱਲ ਪਈ। ਹੁਣ ਉਹਨੇ ਪਟਿਆਲੇ ਬੱਸ ਸਟੈਂਡ ਦੀ ਤਾਂ ਵੀਡੀਓ ਬਣਾ ਲਈ ਬਈ ਇੱਥੋਂ 5 ਸਵਾਰੀਆਂ ਲੈ ਕੇ ਜਾ ਰਹੀ ਹੈ, 10। ਰਸਤੇ ਦੇ ਵਿੱਚ ਕਿੰਨੇ ਸਟੋਪੇਜ ਉਸ ਗੱਡੀ ਨੂੰ ਮਿਲਣੇ ਨੇ, ਉਹ ਸਾਰੇ ਸਟੋਪੇਜਾਂ ਤੋਂ ਉਹਨੇ ਸਵਾਰੀਆਂ ਜਿਹੜੀਆਂ ਨੇ ਕਲੈਕਟ ਕਰਕੇ ਸਿਰੇ ਤੱਕ ਪਹੁੰਚਣਾ ਤੇ ਉੱਥੋਂ ਵਾਪਸੀ ਰੂਟ ਹੈ ਜਿਹੜਾ ਤਕਰੀਬਨ ਫੁੱਲ।
ਬਿਲਕੁਲ ਹੈ ਜੀ,
ਤੁਸੀਂ ਦਿਨ 'ਚ ਕੋਈ ਵੀ ਗੱਡੀ 100 ਤੋਂ ਘੱਟ ਸਵਾਰੀ ਨਹੀਂ ਮਿਲੇਗੀ ਤੁਹਾਨੂੰ। ਉਹ ਬੰਦੇ ਦੀ ਦਿਮਾਗੀ ਸੰਤੁਲਨ ਮੰਨ ਲਓ ਖਰਾਬ ਹੋ ਗਿਆ, ਬੰਦਾ ਨਸ਼ਾ ਪੱਤਾ ਕਰਦਾ, ਉਹ ਵੀਡੀਓ ਦੇ ਵਿੱਚ ਆਪ ਵੀ ਮੰਨ ਰਿਹਾ ਵੀ ਮੈਂ ਪਹਿਲਾਂ ਕਰਦਾ ਸੀਗਾ।
ਬਿਲਕੁਲ।
ਸੋ ਸਾਨੂੰ ਲੱਗਦਾ ਉਹ ਨਸ਼ਾ ਪੱਤਾ ਹੁਣ ਵੀ ਕਰਦਾ, ਕਿਤੇ ਗੋਲੀਆਂ ਗਾਲੀਆਂ ਖਾਧੀਆਂ ਹੋਣੀਆਂ ਜੋ ਉਹਦੇ ਨਸ਼ੇ ਦੇ ਵਿੱਚ ਜੋ ਇਹੋ ਜਿਹੀ ਬਿਆਨਬਾਜ਼ੀ ਉਹ ਕਰੀ ਜਾ ਰਿਹਾ।
ਸਰ ਚਲੋ ਗੋਲੀਆਂ ਖਾਂਦਾ ਹੈ, ਕੁਛ ਵੀ ਖਾਂਦਾ ਹੈ, ਪਰ ਉਹ ਹੈ ਮੁਲਾਜ਼ਮ ਬੰਦਾ, ਉਹ ਇਵੇਂ ਕਿਵੇਂ ਬੋਲ ਸਕਦਾ? ਉਹਨੂੰ ਅੱਗੇ ਡਰ ਨਹੀਂ ਵੀ ਮੈਨੂੰ ਨੌਕਰੀ ਤੋਂ ਕੱਢ ਦੇਣਗੇ ਜਾਂ ਮੇਰੇ ਤੇ ਕਾਰਵਾਈ ਕੀਤੀ ਜਾਏਗੀ?
ਦੇਖੋ ਸਰ, ਜਿਹੜਾ ਨਸ਼ਾ ਹੁੰਦਾ ਨਾ ਜਦੋਂ ਬੰਦੇ ਦੇ ਦਿਮਾਗ ਨੂੰ ਚੜਦਾ, ਉਹਨੂੰ ਫਿਰ ਡਰ ਡੂਰ ਜਿਹੜਾ ਖਤਮ ਹੋ ਜਾਂਦਾ। ਤੁਸੀਂ ਵੇਖ ਰਹੇ ਹੋ ਨਿੱਤ ਵਾਰਦਾਤਾਂ ਤਕਰੀਬਨ ਜੋ ਹੋ ਰਹੀਆਂ ਉਹ ਨਸ਼ੇ ਦੀ ਹਾਲਾਤਾਂ 'ਚ ਹੋ ਰਹੀਆਂ ਜਾਂ ਨਸ਼ੇੜੀ ਕਰ ਰਹੇ ਨੇ ਸਭ ਤੋਂ ਵੱਧ। ਉਹੀ ਚੀਜ਼ ਇਹਦੇ ਨਾਲ ਵਾਪਰ ਰਹੀ ਹੈ। ਨਸ਼ੇ ਦੀ ਹਾਲਤ ਦੇ ਵਿੱਚ ਉਹਨੂੰ ਪਤਾ ਹੀ ਨਹੀਂ ਰਹਿੰਦਾ ਮੈਂ ਕੀ ਬੋਲ ਰਿਹਾ, ਕਿਹਦੇ ਖਿਲਾਫ ਬੋਲ ਰਿਹਾ। ਆਪ ਉਹ ਅਧਿਕਾਰੀ ਕੱਚਾ ਮੁਲਾਜ਼ਮ ਹੈ, ਕੱਚਿਆਂ ਦੇ ਖਿਲਾਫ ਹੀ ਬੋਲੀ ਜਾਂਦਾ ਵੀ ਮੁਲਾਜ਼ਮ ਪੱਕੇ ਨਹੀਂ ਹੋਣੇ ਚਾਹੀਦੇ।
ਬਿਲਕੁਲ ਬਿਲਕੁਲ
ਇੱਕ ਪਾਸੇ ਤਾਂ ਜਥੇਬੰਦੀਆਂ ਲੜਾਈ ਲੜ ਰਹੀਆਂ ਸਰਕਾਰ ਦੇ ਨਾਲ ਵੀ ਮੁਲਾਜ਼ਮ ਪੱਕੇ ਕਰੋ, ਵੀ ਘਰ ਦੇ ਗੁਜ਼ਾਰੇ ਚਲਾਣੇ ਔਖੇ ਨੇ।
ਬਿਲਕੁਲ।
ਉਹ ਬੰਦਾ ਕਹਿ ਰਿਹਾ ਮੁਲਾਜ਼ਮ ਪੱਕੇ ਨਹੀਂ ਹੋਣੇ ਚਾਹੀਦੇ, ਸਾਨੂੰ ਲੋੜ ਹੀ ਨਹੀਂ ਪੱਕੇ ਹੋਣ ਦੀ। 12-12, 14-14 ਹਜ਼ਾਰ ਚ ਗੁਜ਼ਾਰੇ ਨਹੀਂ ਹੁੰਦੇ।
ਤੋਂ ਵੀ ਮਨਾ ਕਰ ਰਿਹਾ ਉਹ, ਉਹਨੇ ਪੱਕੇ ਬਣਦੀ ਕਾਰਵਾਈ ਕੀ ਜਾਏਗੀ ਸਰ?
ਹਾਂ ਜੀ, ਬਿਲਕੁਲ ਬੇਬੁਨਿਆਦ। ਦੇਖੋ, ਵਿਭਾਗ ਨੇ ਕਾਰਵਾਈ ਕਰਨੀ ਹੈ। ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਵੀ ਵਿਭਾਗ ਨੂੰ ਉਹਦੇ ਖਿਲਾਫ ਤੇ ਕਿਉਂਕਿ ਉਹ ਸਾਰੇ ਵਰਕਰਾਂ ਦੇ ਖਿਲਾਫ ਵੀ ਬੋਲਿਆ ਵੀ ਵਰਕਰ ਮਿਹਨਤ ਨਹੀਂ ਕਰਦੇ, ਕੰਮ ਨਹੀਂ ਕਰਦੇ। ਸਾਰਿਆਂ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ, ਵਰਕਰਾਂ ਦੇ ਵਿੱਚ ਵੀ ਰੋਸ ਆ, ਜਿਨ੍ਹਾਂ ਅਧਿਕਾਰੀਆਂ ਤੇ ਇਲਜ਼ਾਮ ਲਾਏ ਨੇ ਉਹਨਾਂ 'ਚ ਤੇ ਰੋਸ ਹੋਣਾ ਹੀ ਹੋਣਾ, ਵਾਜਬ ਆ। ਸੋ ਉਹਦੇ ਤੇ ਹੁਣ ਵਿਭਾਗ ਨੂੰ ਅਸੀਂ ਕੱਲ ਨੂੰ ਮਿਲਾਂਗੇ। ਛੁੱਟੀ ਸੀ, ਸ਼ਨੀਵਾਰ ਛੁੱਟੀ ਸੀ, ਅੱਜ ਐਤਵਾਰ ਛੁੱਟੀ ਆ। ਸੋਮਵਾਰ ਨੂੰ ਆਪਣੇ ਜੀਐਮ ਸਾਹਿਬ ਨੂੰ ਮਿਲਾਂਗੇ, ਜੇ ਐਮਡੀ ਸਾਹਿਬ ਨੂੰ ਮਿਲਣਾ ਪਿਆ ਉਹਨਾਂ ਨੂੰ ਵੀ ਮਿਲਾਂਗੇ, ਚੇਅਰਮੈਨ ਸਾਹਿਬ ਨੂੰ ਵੀ ਮਿਲਾਂਗੇ। ਤੋਂ ਜੋ ਵੀ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕਰਾਂਗੇ ਉਹਦੇ ਤੇ।